ਅੱਜ ਅਸੀਂ ਖੜੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਆ ਮੁਕੇਰੀਆਂ ਤਲਵਾੜਾ ਦੇ ਟੀ ਪੁਆਇੰਟ ਹਾਜ਼ੀਪੁਰ ਵਿਖੇ, ਜਿੱਥੇ ਕਿ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਇਹ ਟੀ ਪੁਆਇੰਟ ਜੋੜਦਾ ਹੈ। ਤੇ ਤੁਸੀਂ ਦੇਖ ਸਕਦੇ ਸਭ ਤੋਂ ਵੱਡਾ ਪੁਲਿਸ ਦਾ ਇਹ ਨਾਕਾ ਹੈ। ਅਸੀਂ ਕਹਿ ਸਕਦੇ ਹਾਂ ਕਿ ਇਹ ਚੈੱਕ ਪੋਸਟ ਹੈ ਹਾਜ਼ੀਪੁਰ ਦੀ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਚੈੱਕ ਪੋਸਟ ਦਿਖਾਲੀ ਜਾਏ। ਦੂਜੇ ਪਾਸੇ Hola Mohalla ਚੱਲਣ ਕਰਕੇ ਅਨੰਦਪੁਰ ਸਾਹਿਬ ਵਿੱਚ ਇਹ Hola Mohalla ਦਾ ਮੇਲਾ ਚੱਲ ਰਿਹਾ ਹੈ। ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਆ ਉਸ ਜੋੜ ਮੇਲੇ ਵਿੱਚ ਪਹੁੰਚ ਰਹੀਆਂ, ਬਾਬਾ ਵਡਭਾਗ ਸਿੰਘ ਪਹੁੰਚ ਰਹੀਆਂ ਆ। ਮੈਂ ਕਹੂੰਗਾ ਆ ਗੱਡੀਆਂ ਵੱਲ ਜਿਹੜਾ ਝਾਤ ਮਰਵਾਈ ਜਾਏ। ਗੱਡੀਆਂ ਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖੋ ਕਿਸ ਤਰ੍ਹਾਂ ਓਵਰਲੋਡ ਸਵਾਰੀਆਂ ਜਿਹੜੀਆਂ ਹੋ ਕੇ ਜਾ ਰਹੀਆਂ, ਪਰ ਪ੍ਰਸ਼ਾਸਨ ਪਤਾ ਨਹੀਂ ਕੁੰਭਕਰਨੀ ਨੀਂਦ ਸੁੱਤਾ ਹੈ, ਕਿਉਂਕਿ ਕੋਈ ਵੀ ਹਦਾਇਤਾਂ ਜਿਹੜੀਆਂ ਹੈਗੀਆਂ ਭਾਵੇਂ ਕਿ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਕੀਤੀਆਂ ਗਈਆਂ ਕਿ ਹਰ ਤਰ੍ਹਾਂ ਦੇ ਪੁਖਤੇ ਪ੍ਰਬੰਧ ਕੀਤੇ ਗਏ ਆ, ਪਰ ਇਸ ਨਾਕੇ ਦੇ ਉੱਤੇ ਜੇਕਰ ਤੁਸੀਂ ਦੇਖੋ ਤੇ ਇਸ ਨਾਕੇ ਨੂੰ ਦੇਖ ਕੇ ਲੱਗਦਾ ਕਿ ਇੱਥੇ ਪੁਲਿਸ ਦਾ ਕੋਈ ਰੋਲ ਹੀ ਨਹੀਂ। ਜੇਕਰ ਪੁਲਿਸ ਚੈੱਕ ਪੋਸਟ ਹੈਗੀ ਆ ਤੇ ਉਹਨੂੰ ਬਿਲਕੁਲ ਤਾਲਾ ਲੱਗਾ ਹੋਇਆ। ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਹੈਗੇ ਆ ਉਹ ਜਾ ਰਹੇ ਆ ਔਰ ਇਸ ਟੀ ਪੁਆਇੰਟ ਦੇ ਵਿੱਚ ਹਜ਼ਾਰਾਂ ਹੀ ਵਾਹਨ ਜਿਹੜੇ ਗੁਜ਼ਰਦੇ ਆ ਔਰ ਕਿਸੇ ਵੇਲੇ ਵੀ ਪੁਲਿਸ ਦੇ ਨਾ ਹੋਣ ਕਰਕੇ ਵੱਡਾ ਹਾਦਸਾ ਵਾਪਰ ਸਕਦਾ ਹੈ, ਪਰ ਪੁਲਿਸ ਬਿਲਕੁਲ ਬੇਪਰਵਾਹ ਹੈ। ਕਿਉਂਕਿ ਹੁਣ ਦੇਖਣਾ ਇਹ ਹੋਵੇਗਾ ਕਿ ਮੇਲੇ ਦੌਰਾਨ ਜਿਹੜੀਆਂ ਹਜ਼ਾਰਾਂ ਸੰਗਤਾਂ ਜਾਣ ਵਾਲੀਆਂ ਔਰ ਕੁਝ ਤੇ ਲੋਕ ਇੰਨੀ ਹੁੱਲੜਬਾਜ਼ੀ ਦੇ ਵਿੱਚ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਜਾ ਰਹੇ ਆ ਔਰ ਕੋਈ ਟਰੈਕਟਰਾਂ ਟਰਾਲੀਆਂ ਤੇ ਜਾ ਰਹੇ ਆ, ਜਿਹੜੇ ਬਿਲਕੁਲ ਬੇਖੌਫ ਹੋ ਕੇ ਇਸ ਟੀ ਪੁਆਇੰਟ ਤੋਂ ਲੰਘਦੇ ਆ। ਇਸ ਟੀ ਪੁਆਇੰਟ ਤੋਂ ਜਿਹੜੇ ਹੈਗੇ ਆ ਤਲਵਾੜਾ ਤੇ ਤਲਵਾੜੇ ਤੋਂ ਬਾਬਾ ਵਡਭਾਗ ਸਿੰਘ, ਕੁਝ ਅਨੰਦਪੁਰ ਸਾਹਿਬ, ਕੁਝ ਨੈਣਾ ਦੇਵੀ, ਕੁਝ ਚਿੰਤਪੁਰਨੀ, ਕਿਉਂਕਿ ਮੇਲੇ ਦੇ ਵਿੱਚ ਹਰ ਜਿਹੜੇ ਧਾਰਮਿਕ ਸਥਾਨ ਆ ਉੱਥੇ ਪਹੁੰਚਦੇ ਆ। ਪਰ ਇਸ ਨਾਕੇ ਦੇ ਉੱਤੇ ਪੁਲਿਸ ਦਾ ਨਾ ਹੋਣਾ ਇੱਕ ਸਵਾਲੀਆ ਚਿੰਨ੍ਹ ਹੈ, ਕਿਉਂਕਿ ਭਾਵੇਂ ਵੱਡੇ ਅਧਿਕਾਰੀ ਵਾਰ-ਵਾਰ ਕਹਿ ਰਹੇ ਆ ਕਿ ਬਿਲਕੁਲ ਚੈੱਕ ਪੋਸਟਾਂ ਦੇ ਉੱਤੇ ਨਾਕੇ ਲੱਗੇ ਹੋਏ ਆ, ਪੁਲਿਸ ਥਾਂ-ਥਾਂ ਤੇ ਜਿਹੜੀ ਹੈਗੀ ਹੈ ਤਾਇਨਾਤ ਹੈ, ਪਰ ਤੁਸੀਂ ਦੇਖ ਸਕਦੇ ਹੋ ਹਾਲਾਤ ਕਿਹੋ ਜਿਹੇ ਨੇ। ਜੇ ਇਹਨਾਂ ਹਾਲਾਤਾਂ ਦੇ ਵਿੱਚ ਕੋਈ ਵਾਰਦਾਤ ਹੁੰਦੀ ਹੈ, ਕੋਈ ਹਾਦਸਾ ਹੁੰਦਾ ਹੈ ਤੇ ਇਸ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਕਿਸ ਦੀ ਹੋਵੇਗੀ? ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC news, Hoshiarpur.